ਕੀ ਢਿੱਲੋ ਸਾਹਿਬ ਜਿਹੜਾ ਅੱਜ ਪ੍ਰੋਗਰਾਮ ਇੱਥੇ ਕੀਤਾ ਜਾ ਰਿਹਾ ਕਿਵੇਂ ਦਾ ਖੁਸ਼ਹਾਲਾ ਮਿਲ ਰਿਹਾ ੱਲੇ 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 ਦੋ ਨਾ ਮਾਈਕ ਮੈਨੂੰ ਬੋਲ ਵਿੱਚ ਜੀ ਹਾਂ ਜੀ ਪ੍ਰਧਾਨ ਜੀ ਕੀ ਕਰਨ ਦੇ ਪਹਿਲੇ ਕੋ ਲੋਕ ਇੰਦਰ ਇਸ ਗੱਲ ਨੂੰ ਤੁਸੀਂ ਜਾਣਦੇ ਹੋ ਜਿਹੜਾ ਖੁਸ਼ਹਾਲਾ ਮਿਲ ਰਿਹਾ ਜੀ ਮਾੜੇ ਪ੍ਰੋਗਰਾਮ ਕੋ ਤਾਂ ਸਾਰਾ ਬੇਤੁਕ ਬੰਦਲ ਕਰੀਂ ਮੈਂ ਕਿੱਥੇ ਕਰਾਂ ਕੱਲ ਦੀ ਗੱਲ ਤੁਸੀਂ ਕਰਨੀ ਹੈ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਹਾਂ ਜੀ ਮੈਂ ਚੱਲਿਆ ਜੀ ਵੀ ਕੱਲ ਜਿਹੜਾ ਰੋਡ ਸ਼ੋ ਸੀ ਉਹ ਪੰਜਾਬ ਤੇ ਪੂਰੇ ਪਾਕਿਸਤਾਨ ਚ ਬੰਦ ਆ ਗਿਆ ਜੀ ਜੀ ਉਹ ਸਿਰਫ ਲੋਕਾਂ ਦੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਕਰੋੜوں ਨੇ ਭਨੇਖਾ ਕਿ ਹੁਣ ਲੁਧਿਆਣੇ ਵਾਲੇ ਤੁਹਾਡੇ ਬਹਿਕਾਵੇ ਵਿੱਚ ਨਹੀਂ ਆਉਣਗੇ ਜੀ ਬਹੁਤ ਤਿੰਨ ਵਾਰ ਧੋਖਾ ਪਹਿਲਾਂ ਖਾ ਚੁੱਕੇ ਨੇ ਵਾਰੀ ਵਾਰੀ ਉਮੀਦਵਾਰ ਨੂੰ ਤਿੰਨ ਵਾਰ ਜਿਤਾ ਚੁੱਕੇ ਔਰ ਵਾਰੀ ਉਮੀਦ ਉਮੀਦਵਾਰ ਦਾ ਰਿਜ਼ਲਟ ਜ਼ੀਰੋ ਆ ਜਿਸ ਕਰਕੇ ਹੁਣ ਤੀਜੀ ਵਾਰੀ ਚੌਥੀ ਵਾਰੀ ਧੋਖਾ ਨਹੀਂ ਖਾਣਗੇ ਲੁਧਿਆਣੇ ਵਾਲੇ ਹੁਣ ਭੋਲ ਨੂੰ ਹੁਣ ਲੁਧਿਆਣੇ ਵਾਲੇ ਲੁਧਿਆਣੇ ਵੇ ਨੂੰ ਚੁਣਨਗੇ ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਲੁਧਿਆਣੇ ਦਾ ਜੰਪਾਲ ਲੁਧਿਆਣੇ ਵਾਰੇ ਜਾਣਦਾ ਔਰ ਲੁਧਿਆਣੇ ਦੀ ਗਲੀ ਗਲੀ ਵਾਰੇ ਜਾਣਨ ਵਾਲੇ ਬੈਂਕੀ ਨੂੰ ਚੁਣਨਗੇ ਹੁਣ ਇਹ ਗੱਲ ਸਪੱਸ਼ਟ ਹੋ ਗਈ ਥਿੱਲੋ ਸਾਹਿਬ ਥਿੱਲੋ ਸਾਹਿਬ ਰਮੀਤ ਸਿੰਘ ਬਿੱਟੂ ਕਹਿੰਦ ਨੇ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਕੰਮ ਕਰਨਗੇ ਡਬਲ ਇੰਜਨ ਦੀ ਜਿਹੜੀ ਹੈ ਇੱਕ ਸਰਕਾਰ ਐਤਕੀ ਨਹੀਂ ਹੈਗੀ ਲਿਆਣੀ ਚਾਹੀਦੀ ਉਹ ਕਹਿੰਦੇ ਦੋ ਚਾਰ ਜਿਹੜੇ ਤੁਸੀਂ ਚੁਣੋਗੇ ਉਹ ਕੀ ਕਰਨਗੇ ਕਿਵੇਂ ਦੇਖੋ ਇਹ ਗੱਲ ਦੋ ਚਾਰ ਚੁਣੋਗੇ ਕੀ ਕਰਨਗੇ ਹਾਂਜੀ ਪਹਿਲੀ ਗੱਲ ਤਾਂ ਇੰਜਣ ਹੀ ਨਹੀਂ ਲੱਗਦਾ ਇਸ ਵਾਰ ਉਪਰ ਵਾਲਾ ਇੰਜਣ ਵੀ ਖਤਮ ਹੁਣ ਕੱਲੇ ਡੱਬੇ ਡੱਬੇ ਉੱਪਰ ਕੋਈ ਸਰਕਾਰ ਨਹੀਂ ਬਣ ਰਹੀ ਜੱਟ ਜੋੜ ਦੀ ਸਰਕਾਰ ਬਣਨੀ ਆ ਔਰ ਸਾਡੀ ਲੋੜ ਪੈਣੀ ਜਿਹੜੀ ਵੀ ਸਰਕਾਰ ਨੂੰ ਸਾਡੇ ਜਿਹੜੇ ਚੁਣੇ ਹੋਏ ਨੁਮਾਇंदे ਹੋਣਗੇ ਨਾ 8 10 ਉਹਨਾਂ ਦੀ ਲੋੜ ਪੈਣੀ ਆ ਤਾਂ ਸਰਕਾਰ ਬਣੇ ਨਹੀਂ ਸਰਕਾਰ ਨਹੀਂ ਬਣ ਸਕਦੀ ਔਰ ਅਸੀਂ ਸਰਕਾਰ ਬਣਾਉਣ ਤੋਂ ਪਹਿਲਾਂ ਬੁੱਧਿਆਂ ਦੇ ਉੱਤੇ ਗੱਲ ਕਰਕੇ ਫਿਰ ਕਿਸੇ ਨੂੰ ਸਮਰਥਨ ਦੇਣਾ ਪੰਜਾਬ ਦੇ ਮਸਲੇ ਹੱਲ ਕਰਾ ਕੇ ਉਹ ਲਾਉਂਦੀਆਂ ਲੋੜਾਂ ਦੀ ਗੱਲ ਕਰਕੇ ਫੇਰ ਸਮਰਥਨ ਦੇਵਾਂਗੇ ਉਹ ਬੜੇ ਭਲੇਖੇ ਜਿਹਾ ਵੀ ਡਬਲ ਇੰਜਨ ਤੇ ਸਿੰਗਲ ਇੰਜਨ ਦੀਆਂ ਗੱਲਾਂ ਜਿਹੜੇ ਕਰਦੇ ਨੇ ਨਾ ਜੀ ਐਸ ਵਾਰ ਇੰਜਨ ਨਹੀਂ ਲੱਗ ਰਿਹਾ ਠੀਕ ਸੋ ਦੂਜੀ ਜਈ ਗੱਲ ਨਮਾਇੰਦਾ ਜਿਹੜਾ ਹੋਵੇ ਨਾ ਉਹਨੇ ਆਪਣੇ ਗੱਲ ਕਰਨੀ ਹੁੰਦੀ ਆ ਮਸਲਿਆਂ ਦੀ ਆਪਣੇ ਮਸਲੇ ਹੱਲ ਕਰਾਉਣੇ ਆਵਾਜ਼ ਬੁਲੰਦ ਕਰਨੀ ਹੁੰਦੀ ਆ ਆਵਾਜ਼ ਚੁੱਕ ਕੇ ਉਸ ਤੋਂ ਬਾਅਦ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਕੱਲਾ ਸਵਾਲ ਨਹੀਂ ਪਾਉਣਾ ਕੱਲਾ ਮਸਲਾ ਉਠਾਉਣਾ ਨਹੀਂ ਫਿਰ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਵੀ ਭਾਈ ਮੈਂ ਆ ਗੱਲ ਕਹੀ ਆ ਸਬੰਧਤ ਵਿਭਾਗ ਵਿੱਚ ਜਾ ਜਾ ਕੇ ਫਾਈਲ ਚੱਕ ਕੇ ਪੈਦ ਦੀ ਪੈਰਵਾਹੀ ਕਰਕੇ ਮਸਲੇ ਹੱਲ ਕਰਵਾ ਜਾਂਦਾ ਮੈਨੂੰ ਪਤਾ ਨਾ ਕਿਰਾਏ ਹੋਏ ਚੇਲੋ ਸਾਹਿਬ ਸਮਾਰਟ ਸਿਟੀ ਦਾ ਜ਼ਿਕਰ ਕੀਤਾ ਅਗਲੀ ਦਲ ਦੇ ਸਮੇ ਸਮਾਰਟ ਸਿਟੀ ਪ੍ਰੋਜੈਕਟ ਆਇਆ ਸੀ ਉਹਨਾਂ ਨੇ ਕਿਹਾ ਕਿ ਅਸੀਂ ਲਿਆਂਦਾ ਤਾਂ ਉਹ ਵੀ ਕਿਤੇ ਨਾ ਕਿਤੇ ਬਲਕੀਆਂ ਕਿਨਾਰੇ ਦੇਖੋ ਝੂਠ ਬੋਲਣ ਦੇ ਵਿੱਚ ਕੋਈ ਟੈਕਸ ਸੁਭਾ ਲੱਗਦਾ ਜੀ ਲੱਗਦਾ ਕੋਈ ਟੈਕਸ ਉਹ ਝੂਠ ਬੋਲ ਕੇ ਆ ਸਰਕਾਰ ਬਣਾ ਲੈ ਝੂਠ ਬੋਲ ਕੇ ਪਹਿਲਾਂ ਸੌ ਖਾਲੀਆਂ ਝੁੱਟੀਆਂ ਇਸੇ ਤਰ੍ਹਾਂ ਮਿੱਟੂ ਜੀ ਝੂਠ ਦੇ ਚੋਲੀ ਸਾਰੀ ਦੁਨੀਆ ਜਾਣਦੀ ਆ ਵੀ ਐਲੀਵੇਟਨ ਰੋਡ ਦਾ ਨੀ ਪੱਥਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਗੱਡਕੀ ਸਭ ਤੋਂ ਰਖਾਇਆ ਜੀ 16 ਦੇ ਵਿੱਚ ਸਾਰੀ ਦੁਨੀਆ ਜਾਣਦੀ ਤੁਸੀਂ ਵੀ ਜਾਣਦੇ ਤੇ ਉਹ ਪੁਲ ਦੇ ਉੱਤੇ ਚੜ ਕੇ ਰੋਜ਼ ਲਾਈਵ ਹੋ ਜਾਂਦਾ ਸੀ ਵੀ ਆ ਬਣ ਰਿਹਾ ਜੀ ਆ ਦੇਖੋ ਜੀ ਸੁਸ਼ੇਸ਼ ਕਰਕੇ ਮੈਂ ਇਹ ਕਹਿਣਾ ਵੀ ਲੁਧਿਆਣੇ ਦਾ 10 ਸਾਲ ਮੈਂਬਰ ਪਾਰਲੀਮੈਂਟ ਰਿਆ ਲੁਧਿਆਣੇ ਦੀ ਨਿਸ਼ਾਨੀ ਤਾਂ ਦੱਸਿਆ ਆਪ ਜੀ ਉਹਨੇ ਕੀ ਕੀਤਾ ਕਿਤੇ ਉਹਦਾ ਪੱਥਰ ਲੱਗਿਆ ਹਾਂ ਤਾਂ ਲੱਭ ਕੇ ਦਿਖਾ ਦਿਓ ਕਿਸੇ ਧਰਮਸ਼ਾਲਾ ਨੂੰ ਕਿਸੇ ਸਕੂਲ ਨੂੰ ਕਿਸੇ ਹੋਰ ਥਾਂ ਦੇ ਉੱਤੇ ਜਿਹੜੇ ਦਿੱਕੇ ਫੰਡ ਦਾ ਦਿਖਾ ਦੋ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਕੀਤਾ ਲੁਧਿਆਣੇ ਦੇ ਇੱਕ ਵੀ ਦੁੱਖ ਸੁੱਖ ਚ ਭਾਈਵਾਲੀ ਨਹੀਂ ਬਣੀ ਲੁਧਿਆਣੇ ਦੇ ਇੱਕ ਵੀ ਖੁਸ਼ੀ ਗਮੀ ਦੇ ਸਮਾਗਮ ਵਿੱਚ ਨਹੀਂ ਆਇਆ ਲੁਧਿਆਣੇ ਦੇ ਲੋਕਾਂ ਦੀ ਸਾਰ ਨਹੀਂ ਲਈ ਉਹਨਾਂ ਨੂੰ ਬੇਵਕੂਫ ਸਮਝਦਾ ਰਿਹਾ ਵੀ ਇਹ ਤਾਂ ਬੇਵਕੂਫ ਨੇ ਮੈਨੂੰ ਵੋਟ ਪਾ ਦਿੰਦੇ ਆ ਮੈਂ ਇਹਦਾ ਤੋਂ ਕੀ ਲਾ ਜਿਹੜੇ ਪਿਛਲੀ ਵਾਰੀ ਤੁਹਾਡੇ ਹਲਕਾ ਪੂਰਬੀ ਦਾ ਪ੍ਰੋਜੈਕਟ ਨਾ ਰੋਕਤੇ ਸੀ 2022 ਦੇ ਵਿੱਚ ਆ ਕੇ 17 ਦੇ ਵਿੱਚ ਆ ਕੇ ਇਹਨਾਂ ਨੇ ਉਹਨੂੰ ਕਿਸ ਤਰ੍ਹਾਂ ਨਾ ਉਹ ਪ੍ਰੋਜੈਕਟ ਦੁਆਰਾ ਨਮਾਇਸ਼ੇ ਤੋਂ ਸ਼ੁਰੂ ਕਰਵਾਉਂਗੇ ਉਹ ਤੋਂ ਵੀ ਜਿੱਤ ਕੇ ਤੁਸੀਂ ਆਨੇ ਹੋ। ਖੜੀਆਂ ਕੀਤੀਆਂ ਜੀ ਪੂਰਬੀ ਲਈ ਮੁਸੀਬਤ ਖੜੀ ਕੀਤੀ ਆ ਨਮਾਇंदे ਮਸਲੇ ਹੱਲ ਕਰਨ ਵਾਸਤੇ ਹੁੰਦੇ ਆ ਮੁਸੀਬਤਾਂ ਖੜੀਆਂ ਕਰਨ ਵਾਸਤੇ ਨਹੀਂ ਹੁੰਦੇ ਜੀ ਇਹਨਾਂ ਨੇ ਮੁਸੀਬਤ ਸਾਡੇ ਲਈ ਦਿੱਤੀ ਜਿਹੜਾ ਰੋਡ ਬਣਿਆ ਨਾ ਪਾਣੀਪਾਤ ਤੋਂ ਲੈ ਕੇ ਤਰਨਤਰ ਤੱਕ ਲੈਣਾ ਚਾਹੀਦਾ ਜੰਦਰ ਤੱਕ ਜੀ ਉਹਦੇ ਜਿਹੜੇ ਸਿੰਗਲ ਸਪੈਨ ਪੁਲ ਬਣਾਤੇ ਅੱਜ ਲੁਧਿਆਣਾ ਦੋ ਹਿੱਸਿਆਂ 'ਚ ਬੰਟਦਾ ਇਹਨਾਂ ਨੇ ਹੁਣ ਜੇ ਪਰਲੇਮਨ ਨੂੰ ਸ਼ਹਿਰ ਆਉਣਾ ਹੋਵੇ ਇੱਕ ਬਹੁਤ ਵੱਡਾ ਬਹੁਤ ਵੱਡਾ ਟਾਸਕ ਹੈ ਇੱਧਰ ਆਉਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਵਾਪਸ ਜਾਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਇੰਨੀ ਮੁਸ਼ਕਲ ਹੋ ਗਈ ਪਰਲੇਮਨੇ ਵੱਡੀ ਇੰਡਸਟਰੀ ਆ ਫੌਜੀ ਦੀ ਜੇ ਹੋਰ ਉਹਨਾਂ ਨੂੰ ਆਉਣਾ ਜਾਣਾ ਜੋ ਘਾਰ ਆਉਂਦੇ ਦੀ ਜਾਲ ਜਾਣਾ ਉਹਨਾਂ ਆ ਪ੍ਰੋਡਕਟ ਜਾਣਾ ਬੜੀ ਮੁਸ਼ਕਲ ਚ ਉਹ ਲੋਕ ਕਹ ਰ ਰਹੇ ਨੇ ਜੀ ਔਰ ਮੈਂ ਤੁਹਾਡੇ ਦਾ ਹੀ ਇਹ ਗੱਲ ਦਸਨੀ ਚਾਹਨਾ ਲੁਧਿਆਣਾ ਨਿਵਾਸੀਆਂ ਨੂੰ ਕਹਿਣੀ ਚਾਹਨਾ ਬੇਨਤੀ ਕਰਨੀ ਚਾਹਨਾ ਵੀ ਤੁਸੀਂ ਮੈਨੂੰ ਸੇਵਾ ਦਾ ਜੇ ਮੌਕਾ ਦਿਓਗੇ ਜੀ ਉਹ ਐਲੀਵੇਟਰ ਰੋਡ ਕਰਾਂਗੇ ਐਲੀਵੇਟਰ ਠੀਕ ਹੈ ਜੀ ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਪਿੱਲਰਾਂ ਦੇ ਉੱਤੇ ਪੁਲ ਬਣਾਵਾਂਗੇ ਦੁਬਾਰਾ ਤੋਂ ਤਾਂ ਜੋ ਜਿਹੜਾ ਸਾਡਾ ਪਰਲਾ ਸ਼ਹਿਰ ਆ ਜਿਹੜਾ ਸ਼ਹਿਰ ਤੋਂ ਕੱਟਿਆ ਗਿਆ ਉਹਨੂੰ ਸ਼ਹਿਰ ਦਾ ਹਿੱਸਾ ਬਣਾਇਆ ਜਾਵੇ ਠੀਕ ਹੈ ਠੀਕ ਹੈ ਧੰਨਵਾਦ ਆ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਦਿਨਿਕ ਸਵੇਰਾ ਟੀਵੀ YouTube Facebook Instagram X aur WhatsApp channel par